ਕਈ ਕਹਿੰਦੇ ਨਾ ਕਿ ਸਾਨੂੰ ਡਰ ਲੱਗਦਾ, ਕਿਸੇ ਨੇ ਕੁਝ ਕੀਤਾ ਕਰਾਇਆ, ਕਿਸੇ ਨੇ ਟੂਣਾ ਕਰਤਾ, ਸਾਡੇ ਸਾਰੇ ਕੰਮ ਰੁਕ ਗਏ ਆ, ਸਾਡਾ ਕੋਈ ਕੰਮ ਬਣਨ ਹੀ ਨਹੀਂ ਦਿਆ। ਜੇ ਤੁਹਾਨੂੰ ਮੈਂ ਕਹਿੰਦਾ ਥੋੜ੍ਹਾ ਜਿਹਾ ਵੀ ਡਰ ਲੱਗਦਾ ਨਾ, ਭਾਵੇਂ ਉਹ ਕਿਸੇ ਵੀ ਚੀਜ਼ ਦਾ, ਕੋਈ ਦੁੱਖ ਹੈ, ਕੋਈ ਰੋਗ ਹੈ, ਕੋਈ ਬਿਮਾਰੀ ਹੈ, ਤੁਹਾਨੂੰ ਕਿਸੇ ਤੋਂ ਡਰ ਲੱਗ ਰਿਹਾ ਕਿ ਕੋਈ ਇਹ ਮੇਰਾ ਮਾੜਾ ਹੀ ਨਾ ਕਰ ਦੇ, ਤੁਸੀਂ ਕੁਝ ਨਹੀਂ ਕਰਨਾ। ਤੁਸੀਂ ਅੱਖਾਂ ਬੰਦ ਕਰਕੇ ਬਾਬਾ ਦੀਪ ਸਿੰਘ ਨੂੰ ਯਾਦ ਕਰਨਾ। ਹੁਣੇ ਅੱਖਾਂ ਬੰਦ ਕਰਕੇ ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਸ ਇੰਨਾ ਹੀ ਕਹਿਣਾ ਵਾ। ਇੱਕ ਗੱਲ ਨਾ ਦਿਲ 'ਚ ਤੇ ਦਿਮਾਗ 'ਚ ਯਾਦ ਰੱਖਣਾ, ਬਾਬਾ ਦੀਪ ਸਿੰਘ ਦਾ ਨਾਮ ਜਿੱਥੇ ਲਈਏ ਨਾ, ਉੱਥੇ ਤਾਂ ਬੁਰੀ ਸ਼ਕਤੀਆਂ ਦੂਰੋਂ ਭੱਜ ਜਾਂਦੀਆਂ। ਤੁਹਾਡੇ ਘਰ ਪਰਿਵਾਰ ਤੇ ਕਿਸੇ ਨੇ ਕੀ ਗਲਤ ਕਰਨਾ, ਕੋਈ ਸੋਚ ਵੀ ਨਹੀਂ ਸਕਦਾ। ਬਾਬਾ ਦੀਪ ਸਿੰਘ ਦੇ ਨਾਮ 'ਚ ਸ਼ਕਤੀ ਬਹੁਤ ਹੈ, ਪਰ ਇਹ ਪਹਿਚਾਨ ਉਹ ਹੀ ਸਕਦਾ ਜਿਹਦਾ ਰਿਸ਼ਤਾ ਗੂੜ੍ਹਾ ਪਿਆ ਬਾਬਾ ਜੀ ਨਾਲ। ਜਿਹੜਾ ਆਪਣੇ ਮਨ ਤੇ ਆਪ ਹੀ ਹੱਥ ਰੱਖ ਕੇ ਕਹਿੰਦਾ ਨਾ ਕਿ ਨਹੀਂ ਯਾਰ, ਟੈਨਸ਼ਨ ਨਹੀਂ ਲੈਣੀ, ਮੈਨੂੰ ਨਹੀਂ ਕੋਈ ਪਰਵਾਹ ਹੈਗੀ, ਦੁਨੀਆ ਭਾਵੇਂ ਮੇਰੇ ਨਾਲ ਰਵੇ ਨਾ ਰਵੇ, ਕੋਈ ਗੱਲ ਨਹੀਂ, ਮੇਰੇ ਬਾਬਾ ਦੀਪ ਸਿੰਘ ਜੀ ਜਦੋਂ ਤੱਕ ਮੇਰੇ ਨਾਲ ਹੈ, ਮੈਨੂੰ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਇੱਥੇ। ਸੋ ਭਰੋਸਾ ਤੁਸੀਂ ਬਾਬਾ ਦੀਪ ਸਿੰਘ ਦਾ ਕਰਕੇ ਦੇਖੋ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ। ਪਰਵਾਹ ਨਾ ਕਰਿਆ ਕਰੋ ਕਿਸੇ ਚੀਜ਼ ਦੀ। ਕੋਈ ਕਹਿੰਦਾ ਨਾ ਕਿ ਤੇਰਾ ਕੋਈ ਦੋਸਤ ਨਹੀਂ ਹੈਗਾ, ਤੇਰਾ ਕੋਈ ਯਾਰ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਤੁਸੀਂ ਕਹਿਣਾ ਕੋਈ ਹੋਵੇ ਨਾ ਹੋਵੇ, ਮੇਰੇ ਬਾਬਾ ਜੀ ਬੈਠੇ ਮੇਰੇ ਨਾਲ। ਮੇਰਾ ਸਭ ਕੁਝ ਬਾਬਾ ਦੀਪ ਸਿੰਘ ਜੀ ਹੈਗੇ ਆ। ਬਾਬਾ ਦੀਪ ਸਿੰਘ ਦੇ ਹੱਥੋਂ ਹੀ ਮੈਨੂੰ ਸਭ ਕੁਝ ਮਿਲਣਾ। ਮੇਰੀ ਰੋਜੀ ਰੋਟੀ, ਨੌਕਰੀ, ਕਾਰੋਬਾਰ ਮੈਨੂੰ ਬਾਬਾ ਜੀ ਨੇ ਦੇਣਾ ਸਭ ਕੁਝ। ਸਗੋਂ ਖੁੱਲ੍ਹ ਕੇ ਕਿਹਾ ਕਰੋ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਮੇਰੀ ਜ਼ਿੰਦਗੀ ਦੇ ਸਾਰੇ ਕਾਰਜ ਆਪ ਕਰਾਣੇ ਆ। ਤੁਸੀਂ ਵਿਸ਼ਵਾਸ ਰੱਖੋ, ਨਾਲ ਲੈ ਕੇ ਚੱਲੋ ਹਰ ਜਗ੍ਹਾ। ਤੇ ਜਦੋਂ ਮਾੜੀ ਜਿਹੀ ਘਬਰਾਹਟ ਹੋਵੇ ਮਨ 'ਚ, ਅੱਖਾਂ ਬੰਦ ਕਰਕੇ ਸਿਰਫ ਯਾਦ ਕਰੋ, ਬਾਬਾ ਦੀਪ ਸਿੰਘ ਜੀ ਮੇਰੀ ਲਾਜ ਰੱਖਣਾ। ਕਿਉਂ ਨਹੀਂ ਬਾਬਾ ਦੀਪ ਸਿੰਘ ਜੀ ਤੁਹਾਡੀ ਇੱਜ਼ਤ ਬਣਾ ਕੇ ਰੱਖਣਗੇ ਫਿਰ? ਸੱਚੇ ਦਿਲ ਨਾਲ ਪੁਕਾਰੋਗੇ, ਦੁਨੀਆ ਤੋਂ ਵੱਧ ਆਪਣੇ ਰੱਬ ਤੇ ਭਰੋਸਾ ਰੱਖੋਗੇ ਤਾਂ ਮਾਲਕ ਆਪੇ ਇੱਜ਼ਤ ਬਣਾ ਕੇ ਰੱਖੇਗਾ ਫਿਰ। ਫੇਰ ਨਹੀਂ ਜੇ ਕੋਈ ਕੁਝ ਗਲਤ ਕਰ ਸਕਦਾ, ਇਹ ਯਾਦ ਰੱਖਣਾ। ਇਹ ਜਿਹੜੇ ਸੋਚਦੇ ਵੀ ਹੋਣਗੇ ਨਾ ਕਿ ਤੁਹਾਡਾ ਮਾੜਾ ਕਰਨਾ ਹੀ ਕਰਨਾ, ਮੈਂ ਕਹਿੰਦਾ ਜੀ ਐਸੀਆਂ ਪੁੱਠੀਆਂ ਪੈ ਜਾਂਦੀਆਂ ਜੇ ਫਿਰ ਕਿ ਜਿਹੜਾ ਮਾੜਾ ਸੋਚਦਾ ਨਾ, ਉਹਦੀ ਰੂਹ ਤੱਕ ਕੰਬ ਜਾਂਦੀ ਹੈ। ਮਾਲਕ ਆਪਣੇ ਬੱਚੇ ਦੀ ਜਦੋਂ ਰਾਖੀ ਕਰਦਾ ਨਾ, ਤਾਂ ਉਹਨੂੰ ਤਾਂ ਕਾਲ ਵੀ ਨਹੀਂ ਕੁਝ ਕਰ ਸਕਦਾ, ਮੌਤ ਵੀ ਨਹੀਂ ਜੇ ਕੁਝ ਵਿਗਾੜ ਸਕਦੀ। ਜਿਹੜਾ ਆਪਣੇ ਗੁਰੂ ਦਾ ਨਾਮ ਲੈ ਕੇ ਚੱਲਦਾ ਨਾ, ਉਹਦੇ ਲਈ ਤਾਂ ਦੁਨੀਆ ਭਾਵੇਂ ਕੰਡੇ ਵਿਛਾਂਦੀ ਰਵੇ, ਉਹ ਆਪਣੇ ਆਪ ਹੀ ਫੁੱਲਾਂ 'ਚ ਬਦਲਦੇ ਰਹਿੰਦੇ ਫਿਰ। ਆਪਣੇ ਮਾਲਕ ਤੇ ਭਰੋਸਾ ਰੱਖਣਾ ਜੇ, ਕੁਝ ਨਹੀਂ ਹੁੰਦਾ ਤੁਹਾਨੂੰ, ਕੋਈ ਗਲਤ ਨਹੀਂ ਕਰ ਸਕਦਾ ਤੁਹਾਡੇ ਨਾਲ, ਕੋਈ ਮਾੜਾ ਨਹੀਂ ਜੇ ਕਰ ਸਕਦਾ। ਮਾਲਕ ਆਪਣੇ ਆਪ ਹੀ ਇੱਜ਼ਤ ਬਣਾ ਕੇ ਰੱਖੇਗਾ ਤੇ ਸਾਰੇ ਕਾਰਜ ਗੁਰੂ ਨੇ ਹੀ ਪੂਰੇ ਕਰਾਣੇ ਤੁਹਾਡੇ।